ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਅਦਾਲਤ ਵੱਲੋਂ ਵੱਡੀ ਰਾਹਤ ਦਿੱਤੀ ਗਈ ਹੈ ਦਰਅਸਲ ਪਰਿਵਾਰਿਕ ਲੜਾਈ ਝਗੜੇ ਦੇ ਮਾਮਲੇ ਵਿੱਚ ਸੰਗਰੂਰ ਦੀ ਅਦਾਲਤ ਨੇ ਹੁਣ ਉਨ੍ਹਾਂ ਦੀ ਗ੍ਰਿਫਤਾਰੀ ਉੱਤੇ ਪੱਕੀ ਰੋਕ ਲਗਾ ਦਿੱਤੀ ਹੈ ਇੱਥੇ ਇਹ ਵੀ ਦੱਸਦੀ ਹੈ ਕਿ ਪਹਿਲਾਂ 31 ਦਸੰਬਰ ਤੱਕ ਰੋਕ ਲਗਾਈ ਗਈ ਸੀ ਅਦਾਲਤ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਤੱਕ ਇਸ ਕੇਸ ਦਾ ਨਿਪਟਾਰਾ ਨਹੀਂ ਹੁੰਦਾ ਉਦੋਂ ਤੱਕ ਉਨ੍ਹਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ ਇਸ ਕੇਸ ਦੀ ਸੁਣਵਾਈ ਹੁਣ 3 ਮਾਰਚ ਨੂੰ ਰੱਖੀ ਗਈ ਹੈ ਸੰਗਰੂਰ ਦੀ ਅਦਾਲਤ ਨੇ ਪਰਿਵਾਰਕ ਲੜਾਈ ਝਗੜੇ ਦੇ ਮਾਮਲੇ ਵਿੱਚ 2 ਸਾਲ ਦੀ ਸਜ਼ਾ ਸੁਣਾਈ ਸੀ ਅੱਜ ਹਾਂ ਆਨਯੋਗ ਸੈਸ਼ਨ ਕੋਰਟ ਸਪੈਸ਼ਲ ਸੀਸੀ ਨੇ ਸਟੇ ਗ੍ਰਾਂਟ ਕੀਤੀ ਹੈ ਜਿਹੜੀ ਪਿੱਛੇ ਜੇ ਇੰਟਰਵਿਊ ਕੀਤੀ ਸੀ ਉਹਨੂੰ ਰੈਗਿਸਟਰ ਸਟੇ ਕੀਤੀ ਹੈ ਬਾਕੀ ਡੀਟੇਲ ਆਡਰ ਆਏਗਾ ਉਹਦੇ ਚ ਪਤਾ ਲੱਗੇਗਾ ਕਿ ਯਸ ਜੋ ਥੱਲੋ 2 ਸਾਲ ਦੀ ਸਜ਼ਾ ਹੋਈ ਹੈ ਉਹਨੂੰ ਕਿਵੇਂ ਸਟੇ ਦਿੱਤੀ ਹੈ ਕੀ ਕੀ ਕਾਰਨ ਹੈ ਕਿਉਂਕਿ ਉਸ ਦਿਨ ਜਿਸ ਤੇ ਬਹਿਸ ਹੋਈ ਸੀ ਉਹਦੇ ਚ 4 ਕੇਸ ਹੋਰ ਕ੍ਰਿਮੀਨਲ ਕੇਸ 4 ਪਾਏ ਗਏ ਸੀ ਗਮਨਾ ਰੋੜਾ ਤੇ ਇਹ 1996 ਤੋਂ ਲੈ ਕੇ 2020 ਤੱਕ ਚਾਰ ਹੋਰ ਕ੍ਰਿਮੀਨਲ ਕੇਸ ਸੀ ਉਹ ਵੀ ਐਡ ਹੁੰਦੇ ਸੀ ਉਹਨੂੰ ਵੇਖ ਕੇ ਲੱਗਦਾ ਸੀ ਕਿ ਸਟੇ ਨਹੀਂ ਮਿਲੇਗੀ ਪਰ ਚਲੋ ਜੱਜ ਸਾਹਿਬ ਨੇ ਕੀਤੀ ਹੈ ਮੈਨੂੰ ਤੇ ਕੀਤੀ ਨਹੀਂ ਕੀਤੀ ਇਹ ਦੇਖਣਾ ਪਏਗਾ ਜਦੋਂ ਡਿਟੇਲ ਆਰਡਰ ਆਏਗਾ ਉਸ ਤੋਂ ਬਾਅਦ ਦੇਖਾਂਗੇ ਠੀਕ ਹੈ ਠੀਕ ਹੈ ਠੀਕ ਹੈ ਐਡਵੋਕੇਟ ਨਾਲ ਸਲਾਹ ਕਰਕੇਗਾ ਹਾਈ ਕੋਰਟ ਠੀਕ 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 ਅੱਜ ਇੱਕ ਤਾਂ ਸਾਡੀ ਪੇਸ਼ੀ ਸੀਗੀ ਉਹਦੀ ਡੇਟ ਹੈ ਜਿਹੜੀ ਉਹ 1 ਮਾਰਚ ਪਈ ਹੈ ਅਪੀਲ ਦੀ ਔਰ ਜੋ ਦੂਸਰਾ ਸਟੇ ਔਨ ਕਨਵਿਕਸ਼ਨ ਦਾ ਜਿਹੜਾ 25 ਤਰੀਕ ਨੂੰ 31 ਤਰੀਕ ਤੱਕ ਜਿਹੜੀ ਸਟੇ ਹੋਈ ਸੀਗੀ ਉਹ ਅੱਜ ਮਾਨਯੋਗ ਜ਼ਿਲ੍ਹਾ ਅਦਾਲਤ ਨੇ ਉਹਨੂੰ ਟਿਲ ਫਾਈਨਲ ਡਿਸਪੋਜ਼ਲ ਆਫ ਕੇਸ ਉਹਦੇ ਤੱਕ ਜਿਹੜਾ ਹੈ ਉਹਨੂੰ ਸਟੇ ਜਿਹੜੀ ਕਨਵਿਕਸ਼ਨ ਤੇ ਦੇ ਦਿੱਤੀ ਹੈ ਸੋ ਮੈਂ ਪਰਮੇ ਦਾ ਪ੍ਰਮਾਤਮਾ ਦਾ ਜੁਡੀਸ਼ੀਅਲ ਸਿਸਟਮ ਦਾ ਜ਼ਿਲ੍ਹਾ ਅਦਾਲਤ ਦਾ ਔਰ ਆਪਣੇ ਸਾਰੇ ਸਾਥੀਆਂ ਦਾ ਜਿਹੜੇ ਕਈ ਦਿਨਾਂ ਤੋਂ ਪ੍ਰਮਾਤਮਾ ਅਗੇ ਦੁਆਵਾਂ ਕਰ ਰਹੇ ਸੀਗੇ ਉਹਨਾਂ ਦਾ ਧੰਨਵਾਦ ਕਰਦਾ ਕਿ ਇਹ ਇੱਕ ਵੱਡੀ ਰਾਹਤ ਹੈ ਜਿਹੜੀ ਉਹ ਅੱਜ ਜਿਹੜੀ ਮੈਨੂੰ ਮਿਲ ਜਿਹੜੀ ਸੀਗੀ ਜਿਹੜੀ ਅ ਅਪੀਲਾਂ ਹੈਗੀਆਂ ਨੇ ਅਪੀਲ ਦੀ ਵਿੱਚ ਪਈ ਹੈਗੀ 1 ਮਾਰਚ ਪਈ ਹੈ ਤੇ ਜਿਹੜੀ ਕਨਵਿਕਸ਼ਨ ਦਾ ਸੀਗਾ ਜਿਹੜੀ 31 ਰਕਤ ਦਾ ਨਾ ਇੰਟਰਨ ਸਟੇ ਹੋਈ ਸੀ ਉਹ ਹੁਣ ਫਾਈਨਲ ਸਟੇ ਕਰਤੀ ਹੈ ਕਨਫਰਮ ਓਕੇ ਜਦੋਂ ਤੱਕ ਅਪੀਲ ਦਾ ਚੱਲੇਗੀ ਜਿੰਨਾ ਚਿਰ ਉਹ ਕਨਵਿਕਸ਼ਨ ਜਿਹੜੀ ਹੈਗੀ ਸਟੇ ਹੋ ਗਈ ਹੈ ਕੀ ਲੱਗਦਾ ਜੀ ਇਸ ਤਰ੍ਹਾਂ ਸਟੇ ਮਿਲੀ ਹੈ ਕੀ ਫੈਸਲਾ ਜਿਹੜਾ ਅਰੋੜਾ ਸਾਹਿਬ ਦੇ ਹੱਥੇ ਦੇ ਚਾਹ ਸਾਹ ਤੇ ਇਹ ਉਹ ਤਾਂ ਜਿਹੜੀ ਹੈਗੀ ਉਹ ਤਾਂ ਮਾਰਚ ਇਸਤੇ ਕਮੈਂਟ ਕਰਨਾ ਤਾਂ ਨਹੀਂ ਚਾਹੀਦਾ ਕਿਉਂਕਿ ਜਦੋਂ ਬਾਅਦ ਵਿੱਚ ਹੋਏਗਾ ਹੈ ਪਰ ਜਿਹੜਾ ਹੈਗਾ ਪ੍ਰੈਮੀਅਮ ਸਾਈ ਜਿਹੜਾ ਉਹ ਵੋਟਰ ਦੇ ਦੇਖ ਕੇ ਕੀਤਾ ਹੈ ਕੰੈਕਸ਼ਨ ਸਟੇ ਕੀਤੀ ਹੈ ਆ ਉਸ ਦੇ ਵਿੱਚ ਜਿਹੜੇ ਹੈਗੇ ਨੇ ਅਪੀਲ ਦੇ ਵਿੱਚ ਗਰਾਊਂਡs ਹੈਗੇ ਨੇ ਇਸ ਕਰਕੇ ਇੱਕ ਰਿਪੋਰਟ ਸਟੇ ਕੀਤੀ ਹੈ ਠੀਕ ਹੀ ਗੱਲ